ਇਹ ਹਨ ਉਹ ਨੌਜਵਾਨ ਜਿਨ੍ਹਾਂ ਦੀ ਮਿਹਨਤ ਦੀ ਕਮਾਈ ਇਹਨਾਂ ਨੇ ਇਹ ਸਮਝ ਕੇ bank ਵਿੱਚ ਰੱਖੀ ਸੀ ਕਿ ਉਹਨਾਂ ਦੀ ਰਕਮ ਸੁਰੱਖਿਅਤ ਹੈ, ਪਰ ਅਫਸੋਸ bank ਵਿੱਚ ਇਹਨਾਂ ਦੀ ਕਮਾਈ ਸ਼ਾਤਰ ਲੋਕਾਂ ਨੇ ਕਢਵਾ ਲਈ, ਜਿਸ ਕਰਕੇ ਇਹਨਾਂ ਨੂੰ ਲੱਖਾਂ ਦਾ ਚੂਨਾ ਲੱਗ ਚੁੱਕਿਆ। ਪੀੜਤ ਜਤਿੰਦਰ ਸਿੰਘ ਮੁਤਾਬਕ ਉਸ ਦੀ ਮਾਤਾ ਬਿੰਦਰਪਾਲ ਕੌਰ ਦੇ ਖਾਤੇ ਵਿੱਚ ਤਿੰਨ ਲੱਖ ਛਿਆਸੀ ਹਜ਼ਾਰ ਰੁਪਏ ਕਿਸੇ ਅਣਜਾਣ ਵਿਅਕਤੀ ਨੇ ਕਢਵਾ ਲਏ, ਜਦੋਂ ਕਿ ਨਾ ਤਾਂ ਉਹਨਾਂ ਕੋਲ ਇਸ ਖਾਤੇ ਦੀ ਕੋਈ ਚੈੱਕਬੁੱਕ ਹੈ ਅਤੇ ਨਾ ਹੀ ਕਦੇ ਏਟੀਐਮ ਤੋਂ ਉਹਨਾਂ ਨੇ ਪੈਸੇ ਕਢਵਾਏ ਨੇ। ਪੀੜਤ ਮੁਤਾਬਕ ਉਹਨਾਂ ਨੇ ਸ਼ਿਕਾਇਤ ਥਾਣੇ ਵਿੱਚ ਕੀਤੀ ਹੈ, ਪਰ ਹਾਲੇ ਤੱਕ ਇਹਨਾਂ ਦੇ ਪੈਸੇ ਵਾਪਸ ਨਹੀਂ ਮਿਲੇ।
ਮੇਰੇ ਫਾਦਰ ਸਾਹਿਬ ਸ- ਸਾਊਦੀ ਵਿੱਚ ਬਾਹਰ ਸੋਲਾਂ ਸਤਾਰਾਂ ਸਾਲ ਤੋਂ ਰਹਿ ਰਹੇ ਸਨ। ਸਾਡੇ ਕੋਲ ਸਿਰਫ ਉਹੀ ਜ਼ਰੀਆ ਸੀ ਆਪਣਾ ਘਰ ਦਾ ਗੁਜ਼ਾਰਾ ਕਰਨ ਲਈ, ਅਤੇ ਹੁਣ ਉਹ ਬਿਮਾਰ ਹੋਣ ਕਰਕੇ ਉਹਨਾਂ ਨੂੰ ਵਾਪਸ ਆਉਣਾ ਪਿਆ ਅਤੇ ਉਹਨਾਂ ਜੋ ਵੀ ਪੈਸੇ ਸਨ ਉਹਨਾਂ ਨੇ ਮੇਰੇ ਅਤੇ ਮੇਰੀ ਮਾਤਾ ਜੀ ਦੇ ਸਾਂਝੇ ਖਾਤੇ ਵਿੱਚ ਪਵਾਏ ਸਨ। ਉਹ ਪੱਚੀ ਜਨਵਰੀ ਨੂੰ ਇੱਥੇ ਇੰਡੀਆ ਵਿੱਚ ਪਹੁੰਚੇ ਅਤੇ ਉਹਨਾਂ ਨੇ ਪੈਸੇ ਤੇਈ ਜਨਵਰੀ ਨੂੰ ਮੇਰੇ ਅਤੇ ਸਾਂਝੇ ਖਾਤੇ ਵਿੱਚ ਪਵਾਏ, ਅਤੇ ਜਦੋਂ ਮੈਂ ਨੌ ਤਰੀਕ ਨੂੰ ਏ ਟੀ ਐਮ ਰਾਹੀਂ ਆਪਣੇ ਪੈਸੇ ਕਢਾਉਣ ਲਈ ਗਿਆ bank ਵਿੱਚ, ਤਾਂ ਮੈਂ ਦੇਖਿਆ ਉਸ ਵਿੱਚ ਸਿਰਫ ਤਿੰਨ ਸੌ ਰੁਪਈਆ ਰਹਿ ਰਿਹਾ ਸੀ, ਜਦ ਕਿ ਮੇਰੇ ਖਾਤੇ ਵਿੱਚ ਤਿੰਨ ਲੱਖ ਛਿਆਸੀ ਹਜ਼ਾਰ ਰੁਪਈਆ ਸੀਗਾ। ਜਦੋਂ ਅਸੀਂ ਗਿਆਰਾਂ ਤਰੀਕ ਨੂੰ bank ਗਏ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅਤੇ ਅਸੀਂ ਇਸ ਤੋਂ ਬਾਅਦ ਥਾਣੇ ਅਤੇ bank ਦੇ ਚੱਕਰ ਕੱਟਦੇ ਰਹੇ ਅਤੇ ਮੇਰੀ ਐਫ ਆਈ ਆਰ ਵੀ ਛੇ ਮਾਰਚ ਨੂੰ ਜਾ ਕੇ ਦਰਜ ਕੀਤੀ, ਪੱਚੀ ਦਿਨਾਂ ਬਾਅਦ। ਮੇਰਾ ਏ ਟੀ ਐਮ, ਮੇਰੀ ਕਾਪੀ, ਸਾਰਾ ਕੁਛ ਮੇਰੇ ਕੋਲੇ ਸੀਗਾ। ਮੈਂ ਕਦੇ ਵੀ ਹੁਣ ਕਿਸੇ ਨੂੰ ਆਪਣਾ ਓ ਟੀ ਪੀ ਵਗੈਰਾ ਜਾਂ ਕੁਛ ਵੀ ਕਾਰਡ ਦਾ ਕੋਡ ਵਗੈਰਾ ਕਦੇ ਕਿਸੇ ਨੂੰ ਨਹੀਂ ਦਿੱਤਾ ਹੈਗਾ। ਇਹਦੇ ਵਿੱਚ ਜ਼ਿੰਮੇਵਾਰ bank ਹੀ ਹੋ ਸਕਦਾ, ਕਿਉਂਕਿ ਏ ਟੀ ਐਮ ਵਗੈਰਾ ਜਾਂ ਖਾਤਾ ਮੇਰਾ ਉੱਥੇ ਹੀ ਆ।
ਸੋਲਾਂ ਸਤਾਰਾਂ ਸਾਲਾਂ ਤੋਂ ਸਾਊਦੀ ਅਰਬ ਦੇ ਵਿੱਚ ਰਹਿ ਰਿਹਾ। ਉਹ ਉੱਧਰੋਂ ਬਿਮਾਰ ਹੋਣ ਕਾਰਨ ਉੱਧਰੋਂ ਉਹਨਾਂ ਨੇ ਕੰਪਨੀ ਵਾਲਿਆਂ ਨੇ ਵਾਪਸ ਭੇਜਤਾ। ਤੇਈ ਤਰੀਕ ਨੂੰ ਉਹਨਾਂ ਦੇ ਪੈਸੇ ਉਹਨਾਂ ਦੇ ਅਕਾਊਂਟ 'ਚ ਪਾ ਤੇ ਪੱਚੀ ਤਰੀਕ ਨੂੰ ਸਾਡਾ ਪ੍ਰਾਹੁਣਾ ਜਿਹੜਾ ਉਹ ਵਾਪਸ ਆ ਗਿਆ ਉੱਥੋਂ। ਔਰ ਇੱਥੇ ਜਿਸ ਟਾਈਮ ਇਹਨਾਂ ਨੇ ਮੈਨੂੰ ਦੱਸਿਆ ਵੀ ਸਾਡੇ ਅਕਾਊਂਟ ਦੇ ਵਿੱਚੋਂ ਪੈਸੇ ਇਸ ਤਰ੍ਹਾਂ ਨਿਕਲ ਗਏ, ਅਸੀਂ ਗਿਆਰਾਂ ਤਰੀਕ ਨੂੰ bank ਦੇ ਵਿੱਚ ਗਏ, bank ਦੇ ਵਿੱਚ ਐਫ ਆਈ ਆਰ ਦਿੱਤੀ ਹੈ ਤੇ ਇਹਨਾਂ ਦੇ ਬਹੁਤ ਬੁਰੇ ਹਾਲ ਨੇ ਤੇ ਜਿਹੜਾ ਇਹਨਾਂ ਦਾ ਪੈਸਾ ਨਿਕਲਿਆ ਉਹ ਇਹਨਾਂ ਨੂੰ ਵਾਪਸ ਦਿਵਾਇਆ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਮੁਲਜ਼ਮ ਨੇ।
ਉਧਰ ਡੀਐਸਪੀ ਮੋਹਿਤ ਅਗਰਵਾਲ ਨਾਲ ਜਦੋਂ ਇਸ ਸੰਬੰਧ ਵਿੱਚ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੈਂਕਾਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ ਅਤੇ ਜਲਦ ਹੀ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਜੀ ਸਾਰੇ ਜਿਹੜੇ ਤੱਥ ਨੇ ਉਹ ਮਿਸਲ ਤੇ ਲੈ ਕੇ ਆ ਰਹੇ ਹਾਂ, ਠੀਕ ਹੈ, ਡੂੰਘਾਈ ਨਾਲ ਤਫਤੀਸ਼ ਹੋ ਰਹੀ ਹੈ। ਜੋ ਵੀ ਇਹਦਾ ਹੋਊਗਾ, ਅਸੀਂ bank ਅਥਾਰਟੀਜ਼ ਨਾਲ ਵੀ ਸਾਡਾ ਟਾਈ ਅਪ ਹੈ ਪੂਰਾ, ਤੇ ਜਲਦ ਤੋਂ ਜਲਦ ਇਹਨੂੰ ਅਸੀਂ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ।
Malerkotla ਦੇ ਇੱਕ ਹੋਰ ਨੌਜਵਾਨ ਮੁਹੰਮਦ ਸਬੀਰ ਵੀ ਇਸੇ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋਇਆ। ਉਸ ਦੇ ਖਾਤੇ ਵਿੱਚੋਂ ਦਸ ਹਜ਼ਾਰ ਰੁਪਏ ਦੀ ਰਕਮ ਬਿਨਾਂ ਦੱਸੇ ਕਢਵਾ ਲਈ ਗਈ। ਉਸ ਵੱਲੋਂ ਵੀ ਪੁਲਿਸ ਵਿੱਚ ਮਾਮਲਾ ਦਰਜ ਕਰਵਾਇਆ ਗਿਆ ਅਤੇ ਬਾਰ-ਬਾਰ ਆਪਣੇ ਪੈਸਿਆਂ ਦੀ ਵਾਪਸੀ ਲਈ ਉਹ ਬੈਂਕਾਂ ਦੇ ਚੱਕਰ ਕੱਢ ਰਿਹਾ ਹੈ, ਪਰ ਹਾਲੇ ਤੱਕ ਉਸ ਨੂੰ ਪੈਸੇ ਵਾਪਸ ਨਹੀਂ ਮਿਲੇ।
ਖਾਤੇ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਨਿਕਲ ਗਿਆ, ਅਣਜਾਣ ਕਿਸੇ ਵਿਅਕਤੀ ਨੇ ਕਢਾਇਆ। ਉਹਦੀ ਸਿਫਾਰਸ਼ ਲੈ ਕੇ ਮੈਂ bank ਦੇ ਵਿੱਚ ਗਿਆ ਜੀ, ਵੀ ਮੇਰੇ ਨਾਲ, ਮੈਂ bank ਵਾਲਿਆਂ ਨੂੰ ਦੱਸਿਆ ਕਿ ਮੇਰੇ ਨਾਲ ਜੀ ਇੱਦਾਂ ਫਰੋਡ ਹੋਇਆ।
ਅਤੇ bank ਵਾਲੇ ਮੈਨੂੰ ਕਹਿੰਦੇ ਜੀ ਤੁਸੀਂ ਪੁਲਿਸ ਰਿਪੋਰਟ ਕਰਵਾਓ ਇਹਦੀ। ਅਤੇ ਚਲੋ ਜੀ, ਮੈਂ ਐਫੀਡੇਵਿਟ ਬਣਾ ਕੇ bank ਦੇ ਵਿੱਚ ਗਿਆ ਜੀ ਅਤੇ ਪੁਲਿਸ ਕੋਲ ਕੰਪਲੇਂਟ ਕੀਤੀ। ਪੁਲਿਸ ਵਾਲਿਆਂ ਨੇ ਮੈਨੂੰ ਐਫ ਆਈ ਆਰ ਕਰਾ ਕੇ ਅਤੇ bank ਦੇ ਵਿੱਚ ਕਹਿੰਦੇ ਉਹਦੀ ਫੋਟੋ ਕਾਪੀ ਦੇ ਦਿਓ। ਅਤੇ ਚਲੋ ਦਸ ਦਿਨਾਂ ਬਾਅਦ ਕਹਿੰਦੇ ਕੋਈ ਹੱਲ ਹੋ ਜੂ। ਅੱਜ ਤਕਰੀਬਨ ਮੈਨੂੰ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ, ਮੇਰੇ ਪੈਸਿਆਂ ਦਾ ਕੋਈ ਹੱਲ ਨਹੀਂ ਬਣਿਆ ਜੀ। bank ਵਾਲੇ ਮੈਨੂੰ ਗੇੜੇ ਮਰਵਾਈ ਜਾਂਦੇ ਨੇ, ਕੋਈ ਪਰੇਸ਼ਾਨੀ ਮੇਰੀ ਹੱਲ ਨਹੀਂ ਕਰ ਰਹੇ ਪਰੇਸ਼ਾਨੀ ਦਾ। Punjab ਨੈਸ਼ਨਲ bank ਆ ਜੀ ਦਿੱਲੀ ਆਪਣੇ ਕਲੱਬ ਚੌਂਕ ਦੇ ਵਿੱਚ, ਉਹਦੇ ਵਿੱਚ ਮੇਰਾ ਖਾਤਾ ਅਤੇ ਦਸ ਹਜ਼ਾਰ ਰੁਪਏ ਦਾ ਮੇਰਾ ਕੋਈ ਹੱਲ ਨਹੀਂ ਕਰਦੇ। ਮੈਂ ਇੰਨੇ ਗੇੜੇ ਲਾ ਤੇ ਜੀ ਉੱਥੇ ਬਿਨਾਂ ਵਜ੍ਹਾ ਤੋਂ। ਮੈਨੂੰ ਉਹ ਕਹਿੰਦੇ ਹੁਣ ਦ ਦੋ ਦਿਨ ਬਾਅਦ, ਚਾਰ ਦਿਨ ਬਾਅਦ ਹੱਲ ਕਰਾਂਗੇ, ਤੁਹਾਡਾ ਕੋਈ ਹੱਲ ਨਹੀਂ ਹੋ ਰਿਹਾ ਜੀ।
ਜਦੋਂ ਇਸ ਮੌਕੇ Malerkotla ਸਿਟੀ ਥਾਣਾ ਦੋ ਦੇ ਇੰਚਾਰਜ ਕਰਤਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਅਜਿਹੇ ਮਾਮਲੇ ਦੀਆਂ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ ਅਤੇ ਉਹ ਬੈਂਕਾਂ ਤੋਂ ਪੁੱਛ ਪੜਤਾਲ ਕਰ ਰਹੇ ਨੇ।
ਸਾਡੇ ਕੋਲ ਸ਼ਿਕਾਇਤਾਂ, ਹਾਂ, ਮੁਕੱਦਮਾ ਦਰਜ ਹੈ, ਬਕਾਇਦਾ ਸ਼ਿਕਾਇਤਾਂ ਪ੍ਰਾਪਤ ਹੋਈਆਂ ਸਾਡੇ ਕੋਲ। ਇਹ ਬੈਂਕਾਂ ਕੋਲੋਂ ਰਿਕਾਰਡ ਹਾਸਲ ਕੀਤਾ ਜਾ ਰਿਹਾ। ਉਹਨਾਂ ਦੀ ਟੈਕਨੀਕਲ ਟੀਮਾਂ ਨੇ ਕੋਈ ਰਿਕਾਰਡ ਤਿਆਰ ਕਰਕੇ ਉਹ ਸਾਨੂੰ ਦੇ ਰਹੀਆਂ ਹੈਗੀਆਂ। ਜੋ ਵੀ ਤਫਤੀਸ਼ ਦੇ ਵਿੱਚ ਉਹ ਚੀਜ਼ ਸਾਹਮਣੇ ਆਏਗੀ ਤਾਂ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਆਏ ਦਿਨ ਸੂਬੇ ਅੰਦਰ ਆਮ ਲੋਕਾਂ ਦਾ ਬੈਂਕਾਂ ਵਿੱਚ ਰੱਖਿਆ ਪੈਸਾ ਅਣਜਾਣ ਲੋਕਾਂ ਵੱਲੋਂ ਸ਼ਾਤਰ ਤਰੀਕੇ ਨਾਲ ਉਡਾਇਆ ਜਾ ਰਿਹਾ ਹੈ, ਜਿਸ ਦੀ ਖਾਤਾ ਧਾਰਕ ਨੂੰ ਭਨਕ ਵੀ ਨਹੀਂ ਪੈਂਦੀ। ਹੁਣ ਤੱਕ ਕਈ ਲੋਕ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ, ਸੋ ਲੋੜ ਹੈ ਇਸ ਤਰ੍ਹਾਂ ਦੇ ਠੱਗਾਂ ਦੇ ਖਿਲਾਫ ਠੋਸ ਕਾਨੂੰਨ ਬਣਾਏ ਜਾਣ ਦੀ। Malerkotla ਤੋਂ ਸੁੱਖਾ ਖੇੜੀਵਾਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।